ਮੈਂ ਉਹਦੇ ਚੈਨਲ ਤੇ ਬੋਲਿਆ, ਸਾਡੇ ਪਿੰਡ ਚਹਿਲ ਪਿੰਡ ਨਸ਼ਾ ਵਿਕਦਾ ਜੀ, ਬਸ ਐਂ ਬੋਲਿਆ ਜੀ। ਬਸ ਉਸ ਤੋਂ ਬਾਅਦ ਹੀ ਸਾਡੇ ਪਿੰਡ ਦੇ ਕਿੰਨੇ ਨਸ਼ਾ ਤਸਕਰ ਸਾਰੇ ਮੇਰੇ ਖੱਤ ਪੈ ਗਏ ਜੀ। ਉਹਨੇ ਮੈਨੂੰ ਫੋਨ ਲਾ ਕੇ ਪੁੱਛਿਆ ਉਹਨਾਂ ਨੇ, ਉਹਨਾਂ ਨੇ ਨਾਂ ਦੱਸ। ਮੈਂ ਕਿਹਾ ਮੈਂ ਕਿਸੇ ਨੂੰ ਨਹੀਂ ਜਾਣਦਾਗਾ, ਪਰ ਉਹ ਐਸਆਈ ਨੇ ਕਿਹਾ ਜੀ ਸਾਰਾ ਕੁਛ। ਉਹ ਆਹਨਾ ਕਹਿੰਦਾ ਬਲਜਿੰਦਰ ਤੁਹਾਡੇ ਨਾਲ ਲੈਂਦਾ ਜੀ। ਤੇ ਵਾਟਰ ਬੱਸ ਕੋਲੇ ਪਿਸ਼ਾਬ ਵਾਲੇ ਥਾਂ ਤੇ ਟੀਕੇ ਲਾਉਂਦੇ ਆ ਜੀ, ਉੱਥੇ ਸਾਡੀਆਂ ਮੁਟਿਆਰਾਂ ਕੁੜੀਆਂ ਜੀ। ਬਸ ਮੈਂ ਇੰਨੇ ਕਹਿਣ ਤੋਂ ਉਦੋਂ ਬਾਅਦ ਮੇਰੇ ਖਾਤੇ ਪੈ ਗਏ ਜੀ। ਪਿੰਡ ਦੇ ਮੋਹਤਬਰ ਬੰਦੇ ਵੀ ਖੱਤ ਪੈ ਗਏ, ਤੂੰ ਕੀ ਲੈਣਾ ਸੀ ਨਸ਼ੇ ਤਸਕਰਾਂ ਨਾਲ ਪੰਗਾ ਲੈ ਗਈ।
ਲੋਕ ਪੁਲਿਸ ਦਾ ਸਾਥ ਦੇਣਾ ਚਾਹੁੰਦੇ ਆ ਨਸ਼ੇ ਵੀ ਬੰਦ ਕਰਾਉਣ ਵਾਸਤੇ, ਤੇ ਪੁਲਿਸ ਗਾਂਹ ਨਸ਼ਾ ਤਸਕਰਾਂ ਦਾ ਸਾਥ ਦੇ ਰਹੀ ਆ। ਪੁਲਿਸ ਨਸ਼ਾ ਤਸਕਰਾਂ ਨੂੰ ਕਹਿ ਰਹੀ ਆ ਕਿ ਆਹ ਬੰਦਾ ਤੁਹਾਡੇ ਖਿਲਾਫ ਬੋਲਦਾ, ਜਿਸ ਤਰ੍ਹਾਂ ਇਸ ਵੀਰ ਦੇ ਨਾਲ ਹੋਈ ਆ। ਲੋਕ ਚਾਹੁੰਦੇ ਕਿ ਨਸ਼ਾ ਬੰਦ ਹੋਵੇ।
ਇਸ ਟਾਈਮ ਅਸੀਂ ਐਸਐਸਪੀ ਦਫ਼ਤਰ ਫਰੀਦਕੋਟ ਦੇ ਅੱਗੇ ਖੜੇ ਹੋਏ ਆ ਤੇ ਇੱਥੇ ਆ ਜਿਹੜਾ ਐਸਐਸਪੀ ਨੂੰ ਆ ਜਿਹੜਾ ਨੌਜਵਾਨ ਭਾਰਤ ਸਭਾ ਦਾ ਵਫਦ ਆ ਜਿਹੜਾ ਉਹ ਮਿਲ ਕੇ ਆਇਆ। ਕੀ ਮਾਮਲਾ ਹੈਗਾ, ਕੀ ਕਾਰਨ ਹੈਗਾ, ਕਿਉਂ ਇਹ ਮਿਲ ਕੇ ਆਏ ਹੈਗੇ, ਕੀ ਗੱਲਬਾਤ ਆ ਜਿਹੜੀ ਉਹ ਪੁਲਿਸ ਤੀਕ ਪਹੁੰਚਾਈ ਗਈ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਛਾ ਬਾਈ ਜੀ, ਅੱਜ ਅ, ਤੁਸੀਂ ਐਸਐਸਪੀ ਸਾਹਿਬ ਨੂੰ ਮਿਲ ਕੇ ਆਏ ਹੋ, ਕਿਹੜੀ ਮੰਗ ਨੂੰ ਲੈ ਕੇ ਆ ਜਿਹੜਾ ਤੁਸੀਂ ਐਸਐਸਪੀ ਸਾਹਿਬ ਤੀਕ ਆ ਜਿਹੜੀ ਉਹ ਪਹੁੰਚ ਕੀਤੀ?
ਦੇਖੋ ਜੀ, ਅੱਜ ਅਸੀਂ ਐਸਐਸਪੀ ਸਾਹਿਬ ਨੂੰ ਮਿਲੇ ਆ।
ਹੂੰ
ਮਸਲਾ ਇਹ ਹੈਗਾ ਕਿ ਪਿਛਲੇ ਦਿਨੀ ਚਹਿਲ ਪਿੰਡ ਦੇ ਵਿੱਚ ਇੱਕ ਬਲਜਿੰਦਰ ਸਿੰਘ ਸਾਥੀ ਆ ਸਾਡੇ ਆ ਖੜੇ ਆ ਨਾਲ, ਇਹਨਾਂ ਨੇ ਅਚਾਨਚੱਕ ਹੀ ਇੱਕ ਚੈਨਲ ਤੇ ਗੱਲ ਕਰਦਿਆਂ ਕਿਹਾ, ਜੋ ਸੱਚਾਈ ਇਹਨਾਂ ਨੇ ਬੋਲੀ। ਪੱਤਰਕਾਰ ਵੀਰ ਨੇ ਪੁੱਛਿਆ ਵੀ ਤੁਹਾਡੇ ਪਿੰਡ ਦੇ ਵਿੱਚ ਸ਼ਾਇਦ ਨਸ਼ਾ ਨੁਸ਼ਾ ਵਿਕਦਾ ਜਾਂ ਕੀ ਆ। ਜੋ ਇਹਨਾਂ ਦੇ ਹਾਲਾਤ ਨੇ ਇਹਨਾਂ ਨੇ ਉਹ ਸਾਹਮਣੇ ਰੱਖੇ ਕਿ ਸਾਡੇ ਪਿੰਡ ਸ਼ਰੇਆਮ ਨਸ਼ਾ ਵਿਕਦਾ, ਸ਼ਰੇਆਮ ਨੌਜਵਾਨ ਜਿਹੜੇ ਟੀਕੇ ਵਗੈਰਾ ਲਾਉਂਦੇ ਆ। ਇਹਦੀਆਂ ਬਾਈ ਦੀਆਂ ਲੜਕੀਆਂ ਜਿਹੜੀਆਂ ਨੌਜਵਾਨ ਨੇ ਤੇ ਉੱਥੇ ਘਰ ਦੇ ਲਾਗੇ ਵਾਟਰ ਬਾਕਸ ਤੇ ਆ ਕੇ ਟੀਕੇ ਲਾਉਂਦੇ ਆ ਨਲਾਂ ਦੇ ਵਿੱਚ, ਤੇ ਇਹਨੇ ਤਾਂ ਦੁਖੀ ਹੋਏ ਨੇ ਬੋਲਿਆ ਵੀ ਇਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ। ਇੱਥੇ ਹੀ ਸਦਰ ਥਾਣੇ ਦਾ ਇੱਕ ਮੁਲਾਜ਼ਮ ਆ ਗੁਰਪ੍ਰੀਤ ਸਿੰਘ, ਪਤਾ ਨਹੀਂ ਸ਼ਾਇਦ ਹੌਲਦਾਰ ਆ ਜਾਂ ਏਐਸਆਈ ਆ ਕੁਝ ਵੀ, ਉਹ ਉਹ ਬੰਦਾ ਇਹਦੇ ਨਾਲ ਰਿਹਾ, ਇਹਨੂੰ ਗੱਡੀ 'ਚ ਬਿਠਾ ਕੇ ਲਈ ਫਿਰਦਾ ਰਿਹਾ। ਖਬਰ ਚੱਲਣ ਤੋਂ ਬਾਅਦ ਨਾਲੇ ਤਾਂ ਪੱਤਰਕਾਰ ਤੇ ਦਬਾਅ ਪਾਇਆ ਪੁਲਿਸ ਨੇ ਕਿ ਖਬਰ ਡਿਲੀਟ ਕਰੋ, ਇਹਦੇ ਤੇ ਵੀ ਦਬਾਅ ਪਾਉਂਦੇ ਰਹੇ ਵੀ ਤੂੰ ਪੱਤਰਕਾਰ ਨੂੰ ਕਹਿ ਵੀ ਖਬਰ ਡਿਲੀਟ ਕਰਨ, ਪਰ ਇਹ ਵੀ ਆਪਦਾ ਅੜਿਆ ਰਿਹਾ, ਨਹੀਂ ਇਹਨੇ ਕਿਹਾ ਪੱਤਰਕਾਰ ਨੂੰ, ਪੱਤਰਕਾਰ ਵੀ ਅੜਿਆ ਰਿਹਾ, ਉਹਨੇ ਖਬਰ ਨਹੀਂ ਡਿਲੀਟ ਕੀਤੀ। ਤੇ ਪੁਲਿਸ ਵਾਲੇ ਉਸ ਗੁਰਪ੍ਰੀਤ ਸਿੰਘ ਨੇ ਸਾਰਾ ਕੁਝ ਚੱਕ ਕੇ ਉਹ ਨਸ਼ਾ ਤਸਕਰਾਂ ਨੂੰ ਦੱਸਿਆ ਕਿ ਤੁਹਾਡੇ ਖਿਲਾਫ ਆਹ ਬੰਦਾ ਬੋਲ ਰਿਹਾ। ਤੇ ਉਹ ਨਸ਼ਾ ਤਸਕਰ ਤੇ ਚਾਹੇ ਉਹਨਾਂ ਨਸ਼ਾ ਤਸਕਰਾਂ ਦੇ ਜਿਹੜੇ ਗੁੰਡੇ ਸੀਗੇ, ਉਹ ਨਾਲ ਦੀ ਨਾਲ ਇਸ ਬਾਈ ਦੇ ਘਰੇ ਜਾਂਦੇ ਆ, ਬਲਜਿੰਦਰ ਸਿੰਘ ਦੇ, ਧਮਕੀਆਂ ਦੇ ਕੇ ਆਉਂਦੇ ਆ ਕਿ ਅਸੀਂ ਜਿਹੜਾ ਇਹਨੂੰ ਜਿਉਂਦਾ ਨਹੀਂ ਛੱਡਣਾ ਬਲਜਿੰਦਰ ਸਿੰਘ ਨੂੰ। ਬਲਜਿੰਦਰ ਸਿੰਘ ਦੀਆਂ ਉਸ ਸਮੇਂ ਘਰ ਦੇ ਵਿੱਚ ਇਹਦੀ ਵਾਈਫ ਸੀਗੀਆਂ, ਬੱਚੀਆਂ ਸੀਗੀਆਂ, ਜਿਨ੍ਹਾਂ ਨੂੰ ਧਮਕਾ ਕੇ ਆਏ ਉਹ। ਇਹ ਦਰਖਾਸਤ ਵੀ ਸਦਰ ਥਾਣੇ ਦੇ ਵਿੱਚ ਦਿੱਤੀ ਹੋਈ ਆ ਬਲਜਿੰਦਰ ਸਿੰਘ ਦੀ ਵਾਈਫ ਵੱਲੋਂ। ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ।
ਜਿਹੜਾ ਸਰਕਾਰ ਕਹਿੰਦੀ ਹੈ ਕਿ ਅਸੀਂ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਹੋਇਆ, ਤੇ ਜਾਂ ਹਰ ਰੋਜ਼ ਜਿਹੜਾ ਪੁਲਿਸ ਫਰੀਦਕੋਟ ਦੀ ਮੀਡੀਆ ਦੇ ਸਾਹਮਣੇ ਡਰਾਮੇ ਕਰਦੀ ਆ ਕਿ ਅਸੀਂ ਨਸ਼ਾ ਤਸਕਰਾਂ ਤੇ ਨਕੇਲ ਕੱਸੀ ਹੋਈ ਆ, ਤੇ ਆ ਸ਼ਰੇਆਮ ਦਿਖ ਰਿਹਾ ਕਿ ਫਰੀਦਕੋਟ ਦੀ ਪੁਲਿਸ ਜਿਹੜੀ ਉਹ ਨਸ਼ਾ ਤਸਕਰਾਂ ਦੇ ਪੱਖ ਦੇ ਵਿੱਚ ਖੜੀ ਆ, ਤੇ ਜਿਹੜਾ ਬੰਦਾ ਨਸ਼ੇ ਵਾਲਿਆਂ ਦੇ ਖਿਲਾਫ ਬੋਲਦਾ ਤੇ ਉਹਦੇ ਘਰੇ ਗੁੰਡੇ ਭੇਜਣ ਦੇ ਵਿੱਚ ਸਭ ਤੋਂ ਵੱਡਾ ਹੱਥ ਫਰੀਦਕੋਟ ਦੀ ਪੁਲਿਸ ਦਾ। ਕਿਉਂਕਿ ਫਰੀਦਕੋਟ ਦੀ ਪੁਲਿਸ ਪਹਿਲਾਂ ਤਾਂ ਉਹ ਵੀਡੀਓ ਡਿਲੀਟ ਕਰਾਉਣ ਤੇ ਜ਼ੋਰ ਲੱਗਾ ਰਿਹਾ ਉਹਨਾਂ ਦਾ, ਜੇ ਵੀਡੀਓ ਡਿਲੀਟ ਨਹੀਂ ਹੋਈ ਤੇ ਫਿਰ ਇਸ ਬਾਈ ਦੀ ਆਵਾਜ਼ ਨੂੰ ਦਬਾਉਣ ਵਾਲੇ ਪਾਸੇ ਲੱਗੇ ਹੋਏ ਆ ਕਿ ਅਸੀਂ ਇਸ ਬੰਦੇ ਨੂੰ ਜਿਉਂਦਾ ਨਹੀਂ ਛੱਡਣਾ। ਪੁਲਿਸ ਉਹਨਾਂ ਦੀ ਮਦਦ ਕਰ ਰਹੀ ਆ। ਗੁਰਪ੍ਰੀਤ ਸਿੰਘ ਜਿਹੜਾ ਉਹ ਸਦਰ ਥਾਣੇ ਦਾ ਮੁਲਾਜ਼ਮ ਆ, ਹੁਣ ਵੀ ਮੈਂ ਉਹਦੇ ਨਾਲ ਫੋਨ ਤੇ ਗੱਲ ਕੀਤੀ ਸੀ, ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਤੂੰ ਬੰਦੇ ਫੜ ਕੇ ਛੱਡਤੇ ਆ ਤੇ ਇਸ ਬੰਦੇ ਨੂੰ ਤੂੰ ਉਲਟਾ ਪ੍ਰੈਸ਼ਰ ਇਹ ਤੇ ਪਾ ਰਹੇ ਆ। ਮੈਨੂੰ ਕਹਿ ਰਿਹਾ ਕਿ ਬਾਈ ਜੀ ਆਂਦਾ ਤੁਸੀਂ ਐ ਨਾ ਮੇਰੇ ਨਾਲ ਫੋਨ ਤੇ ਸਾਰੀ ਗੱਲ ਨਾ ਪੁੱਛੋ ਤੇ ਤੁਸੀਂ ਮੇਰੇ ਕੋਲੇ ਆ ਜਾਓ ਤੇ ਆਪਾਂ ਬੈਠ ਕੇ ਗੱਲ ਕਰ ਲੈਨੇ ਆ। ਉਹਨਾਂ ਹੀ ਬੰਦਿਆਂ ਨੇ ਪੁਲਿਸ ਦੇ ਉੱਪਰ ਉਦਣ ਡਲੇ ਚਲਾਏ ਆ। ਫਿਰ ਫਰੀਦਕੋਟ ਦੀ ਕਾਫੀ ਪੁਲਿਸ ਉੱਥੇ ਜਾ ਕੇ ਆਈ ਆ ਤੇ ਉਹੋ ਹੀ ਬੰਦੇ ਸ਼ਰੇਆਮ ਜਿਹੜਾ ਇਹਨਾਂ ਨੂੰ ਧਮਕੀਆਂ ਦੇ ਰਿਹਾ ਕਿ ਅਸੀਂ ਇਹਨੂੰ ਜਿਉਂਦਾ ਨਹੀਂ ਛੱਡਣਾ। ਅਸੀਂ ਦੱਸਣਾ ਚਾਹੁੰਦੇ ਫਰੀਦਕੋਟ ਦੇ ਪੁਲਿਸ ਪ੍ਰਸ਼ਾਸਨ ਨੂੰ ਕਿ ਜੇਕਰ ਇਸ ਬੰਦੇ ਦਾ ਕੋਈ ਵਾਲ ਵੀ ਵਿੰਗਾ ਹੋ ਗਿਆ, ਕਿਸੇ ਤਰ੍ਹਾਂ ਦੀ ਵੀ ਨਸ਼ਾ ਤਸਕਰਾਂ ਨੇ ਉੱਨੀ ਇੱਕੀ ਕੀਤੀ ਇਹਨੂੰ ਜਾਂ ਇਹਦੇ ਪਰਿਵਾਰ ਨੂੰ, ਇਹਦੇ ਕੋਈ ਜਾਨੀ ਮਾਲੀ ਨੁਕਸਾਨ ਕਰਨ ਦੀ ਕੋਸ਼ਿਸ਼ ਕੀਤੀ, ਤੇ ਫਰੀਦਕੋਟ ਦਾ ਪੁਲਿਸ ਪ੍ਰਸ਼ਾਸਨ ਆਪਦਾ ਫਿਕਰ ਕਰ ਲੇ, ਕਟਹਿਰੇ ਦੇ ਵਿੱਚ ਫਰੀਦਕੋਟ ਦੇ ਪ੍ਰਸ਼ਾਸਨ ਨੇ ਖੜਨਾ, ਕਿਉਂਕਿ ਫਰੀਦਕੋਟ ਦੀ ਪੁਲਿਸ ਹੀ ਜਿਹੜੀ ਉਹਨਾਂ ਨੂੰ ਸ਼ਹਿ ਦੇ ਰਹੀ ਹੈ ਨਸ਼ਾ ਤਸਕਰਾਂ ਨੂੰ। ਐਵੇਂ ਨਹੀਂ ਚਹਿਲ ਦੇ ਵਿੱਚ ਜਿਹੜੀ ਉਹ ਗੁੰਡਾਗਰਦੀ ਨਸ਼ਾ ਤਸਕਰ ਕਰ ਰਹੇ। ਇਹ ਬਾਈ ਵਿਚਾਰਾ ਅੱਜ ਦਸ ਦਿਨਾਂ ਤੋਂ ਆਪਦੇ ਘਰੋਂ ਬਾਹਰ ਹੋਇਆ ਪਿਆ, ਘਰੋਂ ਬੇਘਰ ਕੀਤਾ ਹੋਇਆ, ਤੇ ਪੁਲਿਸ ਵਾਲੇ ਲੈ ਲੈ ਕੇ ਪੈਸੇ ਨਸ਼ੇ ਵਿਕਾ ਰਹੇ ਆ ਤੇ ਸ਼ਰੇਆਮ ਨਸ਼ਾ ਤਸਕਰਾਂ ਦੀ ਮਦਦ ਕਰ ਰਹੇ ਆ। ਤੇ ਜਿਹੜਾ ਬੰਦਾ ਇਹ ਕਹਿ ਰਿਹਾ ਕਿ ਸਾਡੇ ਪਿੰਡ ਦੇ ਵਿੱਚ ਸ਼ਰੇਆਮ ਨਸ਼ਾ ਵਿਕਦਾ ਤੇ ਉਹਦੇ ਨਾਲ ਗੁੰਡਾਗਰਦੀ ਕਰਵਾਉਣ ਦੇ ਵਿੱਚ ਪੁਲਿਸ ਸਮਰਥਨ ਕਰ ਰਹੀ ਆ। ਅੱਜ ਅਸੀਂ ਐਸਐਸਪੀ ਮੈਡਮ ਨੂੰ ਮਿਲੇ ਆ ਕਿ ਉਹਨਾਂ ਨਸ਼ਾ ਤਸਕਰਾਂ ਨੂੰ, ਉਹਨਾਂ ਗੁੰਡਿਆਂ ਨੂੰ ਜਿਨ੍ਹਾਂ ਨੇ ਇਸ ਵੀਰ ਨੂੰ ਧਮਕਾਉਣ ਦੀ ਕੋਸ਼ਿਸ਼ ਕੀਤੀ ਜਾਂ ਇਹਨੂੰ ਘਰੋਂ ਬੇਘਰ ਕਰੀ ਫਿਰਦੇ ਆ, ਜਿਹੜੇ ਕਹਿ ਰਹੇ ਕਿ ਅਸੀਂ ਇਹਦਾ ਜਾਨੀ ਮਾਲੀ ਨੁਕਸਾਨ ਕਰਾਂਗੇ, ਜੇਕਰ ਉਹਨਾਂ ਤੇ ਕਾਰਵਾਈ ਨਹੀਂ ਹੁੰਦੀ ਇੱਕ ਅੱਧੇ ਦਿਨ ਦੇ ਵਿੱਚ ਤੇ ਫਿਰ ਇਸ ਬਾਈ ਦੇ ਪਰਿਵਾਰ ਸਮੇਤ ਐਸਐਸਪੀ ਦਫ਼ਤਰ ਦੇ ਅੱਗੇ ਲਿਆ ਕੇ ਬਿਠਾਵਾਂਗੇ, ਕਿਉਂਕਿ ਘਰ ਤਾਂ ਫਿਰ ਘਰੇ ਤਾਂ ਵੜਨ ਨਹੀਂ ਦਿੰਦੇ ਇਹਨੂੰ, ਕਿਤੇ ਤਾਂ ਜਾਊਗਾ ਹੀ, ਆਪਦੇ ਬੱਚੇ ਤਾਂ ਪਾਲਣੇ ਹੀ ਇਹਨੇ। ਫਿਰ ਇੱਥੇ ਐਸਐਸਪੀ ਦਫ਼ਤਰ ਲਿਆ ਕੇ ਬਿਠਾਵਾਂਗੇ। ਫਿਰ ਜਦੋਂ ਫਿਰ ਐਸਐਸਪੀ ਮੈਡਮ ਉਹਨੂੰ ਉਹਦੇ ਘਰੇ ਛੱਡ ਆਊਗੀ, ਜਦੋਂ ਉਹਦਾ ਪਤਾ ਲੱਗਾ ਕਿ ਹੁਣ ਉਹਦੀ ਜਾਨ ਮਾਲ ਨੂੰ ਕੋਈ ਖਤਰਾ ਨਹੀਂਗਾ, ਫਿਰ ਇਹ ਆਪਦਾ ਘਰੇ ਜਾ ਵੜੂਗਾ, ਓਨਾ ਟਾਈਮ ਬੈਠੂਗਾ ਇੱਥੇ ਐਸਐਸਪੀ ਦਫ਼ਤਰ। ਅੱਜ ਵੀ ਹੁਣ ਡੀਐਸਪੀ ਡੀ ਸਾਹਿਬ ਦੀ ਡਿਊਟੀ ਲਾਈ, ਚਲੋ ਹੈ ਨਹੀਂਗੇ, ਅਸੀਂ ਡੀਐਸਪੀ ਜਗਤਾਰ ਸਿੰਘ ਨੂੰ ਮਿਲੇ ਆ, ਉਹਨਾਂ ਨੇ ਵਿਸ਼ਵਾਸ ਦਿਵਾਇਆ ਸਾਨੂੰ ਕਿ ਅਸੀਂ ਜਿਹੜਾ ਕਾਰਵਾਈ ਕਰਾਂਗੇ ਉਹਨਾਂ ਤੇ, ਤੇ ਜੇਕਰ ਨਹੀਂ ਕੋਈ ਕਾਰਵਾਈ ਹੁੰਦੀ ਤੇ ਸਾਡੇ ਕੋਲ ਤਾਂ ਇਹੀ ਹਥਿਆਰ ਹੈਗਾ, ਅਸੀਂ ਫਿਰ ਪ੍ਰਦਰਸ਼ਨ ਜਿਹੜਾ ਉਹ ਕਰਾਂਗੇ ਆਪਦਾ ਇਸ ਬਾਈ ਨੂੰ ਇਨਸਾਫ ਦਿਵਾਉਣ ਵਾਸਤੇ ਤੇ ਜਿਹੜੇ ਉਹ ਨਸ਼ਾ ਤਸਕਰ ਨਸ਼ਾ ਵੇਚਦੇ ਆ ਉਹਨਾਂ ਨੂੰ ਨੱਥ ਪਾਉਣ ਵਾਸਤੇ। ਨੌਜਵਾਨ ਭਾਰਤ ਸਭਾ ਇਸ ਬਲਜਿੰਦਰ ਸਿੰਘ ਤੇ ਇਹਦੇ ਪਰਿਵਾਰ ਦੇ ਨਾਲ ਖੜੀ ਆ। ਤੇ ਉਹਨਾਂ ਨਸ਼ਾ ਤਸਕਰਾਂ ਨੂੰ ਵੀ ਅਸੀਂ ਦੱਸਣਾ ਚਾਹੁੰਦੇ ਆ ਕਿ ਤੁਹਾਡੇ ਮਨ 'ਚ ਜੇ ਕੋਈ ਭੁਲੇਖਾ ਹੋਵੇ ਕਿ ਅਸੀਂ ਇਹਦਾ ਕੋਈ ਨੁਕਸਾਨ ਕਰਾਂਗੇ ਜਾਂ ਕੁਛ ਆ, ਹਾਂ ਠੀਕ ਆ, ਤੁਹਾਨੂੰ ਪੁਲਿਸ ਦੀ ਸ਼ਹਿ ਹੈਗੀ ਆ, ਤੁਹਾਨੂੰ ਕਿਸੇ ਲੀਡਰ ਦੀ ਸ਼ਹਿ ਵੀ ਹੋ ਸਕਦੀ ਆ, ਇਹ ਤਾਂ ਫਰੀਦਕੋਟ ਦੀ ਪੁਲਿਸ ਨੇ ਸਾਬਤ ਕਰਤਾ ਨਾ ਕਿ ਬਲਜਿੰਦਰ ਸਿੰਘ ਤੋਂ ਸਾਰੀ ਗੱਲ ਪੁੱਛ ਕੇ ਤੇ ਜਿਹੜੀ ਉਹਨਾਂ ਨਸ਼ਾ ਤਸਕਰਾਂ ਨੂੰ ਦੱਸੀ, ਇਹ ਤਾਂ ਸਾਬਤ ਕਰਤਾ ਕਿ ਹਾਂ ਫਰੀਦਕੋਟ ਦੀ ਪੁਲਿਸ ਆ ਜਿਹੜੀ ਨਸ਼ਾ ਤਸਕਰਾਂ ਨਾਲ ਮਿਲੀ ਹੋਈ ਆ। ਜੇਕਰ ਪੁਲਿਸ ਨਹੀਂ ਮਿਲੀ ਤੇ ਫਿਰ ਤੁਰੰਤ ਐਸਐਸਪੀ ਸਾਹਿਬ ਉਸ ਗੁਰਪ੍ਰੀਤ ਸਿੰਘ ਜਿਹੜਾ ਪਤਾ ਨਹੀਂ ਹੌਲਦਾਰ ਆ ਕਿ ਐਸਆਈ ਆ, ਉਹਦੇ ਤੇ ਐਕਸ਼ਨ ਲੈਣ, ਉਹਨੂੰ ਕਰਨ ਸਸਪੈਂਡ, ਉਹਦੇ ਤੇ ਨਾਲ ਹੀ ਪਰਚਾ ਦਰਜ ਉੱਤੇ ਹੋਣਾ ਚਾਹੀਦਾ ਨਸ਼ਾ ਵਿਕਾਉਣ ਦਾ, ਕਿਉਂਕਿ ਉਹ ਜਦੋਂ ਕਿਸੇ ਦੇ ਘਰੇ ਜਾਂਦਾ ਉਹਨਾਂ ਗੁੰਡਿਆਂ ਦੇ ਜਿਹੜੇ ਬਾਈ ਨੂੰ ਧਮਕਾਉਣ ਵਾਸਤੇ ਗਏ ਤੇ ਉਹਨਾਂ ਦੇ ਪਰਿਵਾਰ ਚੋਂ ਹੀ ਗੁਰਪ੍ਰੀਤ ਸਿੰਘ ਨੂੰ ਇੱਕ ਨੇ ਕਿਹਾ ਵੀ ਤੂੰ ਹੀ ਤਾਂ ਨਸ਼ਾ ਦੇ ਕੇ ਜਾਨਾ, ਵੀ ਤੈਨੂੰ ਨਹੀਂ ਪਤਾ ਉਹ ਕਿੱਥੇ ਆ ਬੰਦੇ, ਤੇ ਮੁੜ ਕੇ ਉੱਥੇ ਦੱਸਦੇ ਵੀ ਕੱਚਾ ਜਿਹਾ ਹੋ ਕੇ ਜਿਹੜਾ ਵਾਪਸ ਨਿਕਲਿਆ ਉੱਥੋਂ। ਇਸ ਕਰਕੇ ਪੁਲਿਸ ਨੂੰ ਅਸੀਂ ਖਾਸ ਤੌਰ ਤੇ ਅੱਜ ਐਸਐਸਪੀ ਮੈਡਮ ਨੂੰ ਮਿਲੇ ਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਜਿਹੜਾ ਇੱਥੇ ਸੰਘਰਸ਼ ਵੀ ਉਲੀਕਾਂਗੇ ਇਹਨਾਂ ਨਸ਼ਾ ਤਸਕਰਾਂ ਦੇ ਖਿਲਾਫ ਤੇ ਪੁਲਿਸ ਦਾ ਜਿਹੜਾ ਨਸ਼ਾ ਤਸਕਰਾਂ ਦੇ ਨਾਲ ਗੱਠਜੋੜ ਆ ਉਹਦੇ ਖਿਲਾਫ ਅਸੀਂ ਜਿਹੜਾ ਸੰਘਰਸ਼ ਦੇ ਮੈਦਾਨ ਦੇ ਵਿੱਚ ਉਤਰਾਂਗੇ ਤੇ ਇਸ ਬਾਈ ਨੂੰ ਇਨਸਾਫ ਦਿਵਾਉਣ ਵਾਸਤੇ ਤੇ ਉਹ ਜਿਹੜਾ ਗੁੰਡਾ ਟੋਲਾ ਜਿਹੜਾ ਇਹਨਾਂ ਨੂੰ ਧਮਕਾਉਣ ਦੀਆਂ ਕੋਸ਼ਿਸ਼ਾਂ ਕਰ ਰਿਹਾ ਉਹਨਾਂ ਤੇ ਕਾਰਵਾਈ ਕਰਵਾਉਣ ਵਾਸਤੇ ਅਸੀਂ ਨੌਜਵਾਨ ਭਾਰਤ ਸਭਾ ਵੱਲੋਂ ਇਸ ਬਾਈ ਦੇ ਨਾਲ ਆ ਬਲਜਿੰਦਰ ਸਿੰਘ ਦੇ ਤੇ ਖੜੇ ਰਵਾਂਗੇ।
ਅੱਛਾ ਬਾਈ ਜੀ, ਕੀ ਮਾਮਲਾ ਸੀ? ਅਹ ਪੁਲਿਸ ਨੇ ਵਾਕਈ ਹੀ ਤੁਹਾਨੂੰ ਦੋ ਦਿਨ ਗੱਡੀ ਦੇ ਵਿੱਚ ਘੁਮਾਇਆ?
ਹਾਂਜੀ, ਸਾਰੀ ਦਿਹਾੜੀ ਮੈਨੂੰ ਗੱਡੀ ਦੇ ਵਿੱਚ ਘੁਮਾਈ ਫਿਰੇ ਜੀ ਢਾਈ ਵਜੇ ਜੀ। ਮੁੜ ਕੇ ਸਾਡੇ ਪਿੰਡ ਦਾ ਪ੍ਰਧਾਨ ਆਇਆ ਜੀ, ਸੀਰਾ ਪ੍ਰਧਾਨ ਜੀ, ਮੁੜ ਕੇ ਉਹ ਮੈਨੂੰ ਲੈ ਕੇ ਗਿਆ ਜੀ। ਉਹ ਕਹਿੰਦਾ ਇਹਦਾ ਕੀ ਕਸੂਰ ਆ ਜੀ, ਤੇ ਫਿਰ ਮੈਂ ਜਾ ਵੜਿਆ ਸੀਗਾ ਜੀ। ਤੇ ਪਰ ਕਿੰਨਾ ਦਾ ਉਹ ਬੰਦੇ ਕਿੰਨਾ ਉਹ ਤੋਂ ਬਾਅਦ ਘਰੇ ਆ ਕੇ ਗਏ ਗਏ ਉਹਨੇ ਕਿੰਨਾ ਪੰਮੂ ਦਾ ਨਾਂ ਲਿਆ, ਤੂੰ ਪੰਮੂ ਦਾ ਨਾਂ ਲਿਆ ਤੇ ਅਸੀਂ ਤੈਨੂੰ ਛੱਡਣਾ ਨੀਗਾ ਤੇ ਅਸੀਂ ਤੈਨੂੰ ਮਾਰ ਦੇਣਾ, ਕਿੱਥੇ ਮਿਲ ਗਿਆ ਜੀ।
ਨਹੀਂ, ਕ- ਕਿਸੇ ਮੀਡੀਆ ਦੇ ਵਿੱਚ ਸ਼ਰੇਆਮ ਨਾਂ ਲਿਆ ਜਾਂ ਤੁਸੀਂ ਪੁਲਿਸ ਕੋਲੇ ਨਾਂ ਲਿਆ?
ਨਹੀਂ ਜੀ, ਮੈਂ ਤਾਂ ਕਿੰਨਾ ਦੇ ਇੱਕ ਪੱਤਰਕਾਰ ਸੀਗਾ ਜੀ ਸੌਣ ਵਾਲੇ ਜੀ, ਮੈਂ ਉਹਦੇ ਚੈਨਲ ਤੇ ਬੋਲਿਆ ਸਾਡੇ ਪਿੰਡ ਚਹਿਲ ਪਿੰਡ ਨਸ਼ਾ ਵਿਕਦਾ ਜੀ, ਬਸ ਐਂ ਬੋਲਿਆ ਜੀ। ਬਸ ਉਸ ਤੋਂ ਬਾਅਦ ਹੀ ਸਾਡੇ ਪਿੰਡ ਦੇ ਕਿੰਨੇ ਨਸ਼ਾ ਤਰਖਾ ਸਾਰੇ ਮੇਰੇ ਖੱਤ ਪੈ ਗਏ ਜੀ।
ਹੂੰ।
ਉਹ ਕਹਿੰਦੇ ਤੈਨੂੰ ਛੱਡਣਾ ਨਹੀਂ, ਕਿੱਥੇ ਮਿਲ ਗਿਆ ਉੱਥੇ ਇਹ ਤੈਨੂੰ ਚੱਕ ਦੇਣਾ ਜੀ।
ਨਹੀਂ, ਕਿਸੇ ਦਾ ਸਪੈਸ਼ਲ ਨਾਂ ਤਾਂ ਨਹੀਂ ਲਿਆ ਸੀ ਤੁਸੀਂ?
ਨਹੀਂ, ਨਾ ਕਿਸੇ ਦਾ ਨਹੀਂ ਲਿਆ ਜੀ ਮੈਂ, ਨਸ਼ੇ ਤਰਖ ਦਾ ਕਿਸੇ ਦਾ ਵੀ ਨਹੀਂ ਲਿਆ ਜੀ। ਪਰ ਕਿਹੜਾ ਐਸ I S I ਆ ਜੀ, ਉਹ ਉਹਨਾਂ ਨੂੰ ਕਹਿੰਦਾ ਕਿ ਇਹਨਾਂ ਦਾ ਬਲਜਿੰਦਰ ਨੇ ਨਾਂ ਲਿਆ ਜੀ ਤੁਹਾਡਾ ਜੀ।
ਅੱਛਾ,
ਹਾਂਜੀ, ਉਹਨੇ ਮੈਨੂੰ ਫੋਨ ਲਾ ਕੇ ਪੁੱਛਿਆ ਉਹਨਾਂ ਨੇ, ਉਹਨਾਂ ਨੇ ਨਾਂ ਦੱਸ, ਮੈਂ ਕਿਹਾ ਮੈਂ ਕਿਸੇ ਨੂੰ ਨਹੀਂ ਜਾਣਦਾ ਗਾ, ਪਰ ਉਹ ਐਸ ਆਈ ਨੇ ਕਿਹਾ ਜੀ ਸਾਰਾ ਕੁਛ। ਉਹ ਆਂਹਦਾ ਕਹਿੰਦਾ ਬਲਜਿੰਦਰ ਤੁਹਾਡੇ ਨਾਂ ਲੈਂਦਾ ਜੀ।
ਅੱਛਾ, ਤੁਸੀਂ ਪੁਲਿਸ ਕੋਲੇ ਨਾਂ ਲਿਆ ਸੀਗਾ?
ਹਾਂਜੀ। ਨਹੀਂ ਲਿਆ ਜੀ, ਕਿਸੇ ਦਾ ਨਹੀਂ ਲਿਆ ਜੀ। ਨਾ ਮੈਂ ਐਂ ਜ਼ਰੂਰ ਕਿਹਾ ਕਿ ਇਹਨਾਂ ਦਾ ਸਾਡੇ ਪਿੰਡ ਨਸ਼ਾ ਵਿਕਦਾ ਜੀ ਤੇ ਸ਼ਰੇਆਮ ਵਿਕਦਾ ਜੀ, ਬਾਰਡਰ ਬੱਸ ਕੋਲੇ ਪਿਸ਼ਾਬ ਵਾਲੇ ਥਾਂ ਤੇ ਟੀਕੇ ਲਾਉਂਦੇ ਆ ਜੀ, ਉੱਥੇ ਸਾਡੀਆਂ ਮੁਟਿਆਰਾਂ ਕੁੜੀਆਂ ਜੀ। ਬਸ ਮੈਂ ਇੰਨੇ ਕਹਿਣ ਤੋਂ ਉਦੋਂ ਬਾਅਦ ਮੇਰੇ ਖਾਤੇ ਪੈ ਗਏ ਜੀ। ਪਿੰਡ ਦੇ ਮੋਹਤਬਾਰ ਬੰਦੇ ਵੀ ਖੱਤ ਪੈ ਗਏ, ਤੂੰ ਕੀ ਲੈਣਾ ਸੀ ਨਸ਼ੇ ਤਰਖਾਂ ਨਾਲ ਪੰਗਾ ਲੈ ਗਏ ਜੀ, ਅਸੀਂ ਕੀ ਕਰੀਏ ਜੀ।
ਹੂੰ
ਪਿੰਡ ਦਾ ਸਰਪੰਚ ਵੀ ਕਹਿੰਦਾ ਜੀ।
ਹੂੰ
ਹਾਂਜੀ।
ਬਲਰਾਜ ਜੀ, ਇਹਦੇ 'ਚ ਇਹ ਹੈਗਾ ਕਿ ਜਿਹੜੀ ਪੁਲਿਸ ਇੱਕ ਪਾਸੇ ਤਾਂ ਕਹਿੰਦੀ ਹੈ ਕਿ ਨਸ਼ੇ ਨੂੰ ਬੰਦ ਕਰਾਉਣ ਵਾਸਤੇ ਲੋਕ ਪੁਲਿਸ ਦਾ ਸਾਥ ਦੇਣ, ਲੋਕ ਪੁਲਿਸ ਦਾ ਸਾਥ ਦੇਣਾ ਚਾਹੁੰਦੇ ਆ ਨਸ਼ੇ ਵੀ ਬੰਦ ਕਰਾਉਣ ਵਾਸਤੇ, ਤੇ ਪੁਲਿਸ ਗਾਂਹ ਨਸ਼ਾ ਤਸਕਰਾਂ ਦਾ ਸਾਥ ਦੇ ਰਹੀ ਆ।
ਹੂੰ
ਪੁਲਿਸ ਨਸ਼ਾ ਤਸਕਰਾਂ ਨੂੰ ਕਹਿ ਰਹੀ ਆ ਕਿ ਆਹ ਬੰਦਾ ਤੁਹਾਡੇ ਖਿਲਾਫ ਬੋਲਦਾ, ਜਿਸ ਤਰ੍ਹਾਂ ਇਸ ਵੀਰ ਦੇ ਨਾਲ ਹੋਈ ਆ। ਲੋਕ ਚਾਹੁੰਦੇ ਕਿ ਨਸ਼ਾ ਬੰਦ ਹੋਵੇ, ਜੇ ਨਾ ਤਾਂ ਪੁਲਿਸ ਚਾਹੁੰਦੀ ਆ ਤੇ ਨਾ ਹੀ ਸਰਕਾਰ ਚਾਹੁੰਦੀ ਆ, ਕਿਉਂਕਿ ਲੀਡਰਾਂ ਦੇ ਤੇ ਪੁਲਿਸ ਦੀ ਸ਼ਹਿ ਤੇ ਹੀ ਪੰਜਾਬ ਦੇ ਅੰਦਰ ਜਿਹੜਾ ਨਸ਼ਾ ਉਹ ਧੜਾ ਧੜ ਵਿਕ ਰਿਹਾ। ਤੇ ਆ ਚਹਿਲਾਂ ਵਾਲੇ ਕੇਸ ਦੇ ਵਿੱਚ ਤਾਂ ਸਾਫ਼ ਕਲੀਅਰ ਹੋ ਗਿਆ ਕਿ ਪੁਲਿਸ ਬਾਈ ਤੋਂ ਜਾਣਕਾਰੀ ਲੈ ਕੇ, ਗੁਰਪ੍ਰੀਤ ਸਿੰਘ ਆ ਉਹ ਪਤਾ ਨਹੀਂ ਏਐਸਆਈ ਹੈ ਕਿ ਹੌਲਦਾਰ ਆ, ਕੁਛ ਹੈ ਪੁਲਿਸ ਮੁਲਾਜ਼ਮ ਹੀ ਆ ਸਦਰ ਥਾਣੇ ਦੇ ਵਿੱਚ, ਉਹ ਬੰਦਾ ਇਹਦੇ ਤੋਂ ਜਾਣਕਾਰੀ ਲੈ ਕੇ ਸਾਰੀ ਨਸ਼ਾ ਤਸਕਰਾਂ ਨੂੰ ਜਾਣਕਾਰੀ ਦੇ ਰਿਹਾ। ਤੇ ਜਿਹੜਾ ਪੰਜਾਬ ਸਰਕਾਰ ਦਾ ਯੁੱਧ ਨਸ਼ਿਆਂ ਵਿਰੁੱਧ ਆ, ਉਹਦੇ ਮੂੰਹ ਤੇ ਚਹਿਲ ਪਿੰਡ ਦੇ ਵਿੱਚ ਕਰਾਰੀ ਚਪੇੜ ਵੱਜੀ ਆ, ਜਿਹਦੇ ਤੋਂ ਤਲਖੀ ਫਰੀਦਕੋਟ ਦੀ ਪੁਲਿਸ ਨੂੰ ਵੀ ਆ ਕਿ ਸਾਡਾ ਜਲੂਸ ਨਿਕਲ ਰਿਹਾ ਇਹਦੇ 'ਚ, ਤੇ ਪੰਜਾਬ ਸਰਕਾਰ ਨੂੰ ਵੀ ਆ। ਅਸੀਂ ਦੱਸਣਾ ਚਾਹੁੰਦੇ ਆ ਕਿ ਹਜੇ ਤਾਂ ਜਲੂਸ ਤੁਹਾਡਾ ਥੋੜਾ ਨਿਕਲਿਆ, ਜੇਕਰ ਇਸ ਬਾਈ ਦੀ ਵਾਰ ਨਹੀਂ ਵੀ ਕਿਸੇ ਨੇ ਦੇਖਿਆ ਜਾਂ ਇਹਦੇ ਘਰ ਬੰਨੀ ਕਿਸੇ ਨੇ ਨਸ਼ਾ ਤਸਕਰ ਨੇ ਆਪਦੀ ਮਾੜੀ ਨਿਗਾਹ ਕੀਤੀ, ਤੇ ਜਲੂਸ ਫਿਰ ਫਰੀਦਕੋਟ ਦੀ ਪੁਲਿਸ ਦਾ ਇਸ ਤੋਂ ਵੀ ਵੱਧ ਜਿਹੜਾ ਉਹ ਨਿਕਲਣ ਵਾਲਾ ਆਉਣ ਵਾਲੇ ਦਿਨਾਂ ਦੇ ਵਿੱਚ। ਹੁਣ ਵੀ ਅਸੀਂ ਕਹਿ ਰਹੇ ਹਾਂ ਫਰੀਦਕੋਟ ਦੀ ਪੁਲਿਸ ਨੂੰ ਕਿ ਜਲਦ ਤੋਂ ਜਲਦ ਉਹਨਾਂ ਗੁੰਡਿਆਂ ਨੂੰ ਨੱਥ ਪਾਓ, ਨਹੀਂ ਤੇ ਫਿਰ ਤੁਸੀਂ ਤਾਂ ਇੱਕ ਵੀਡੀਓ ਡਿਲੀਟ ਕਰਵਾਉਣ ਦੇ ਮਾਰੇ ਭੱਜੇ ਫਿਰਦੇ ਸੀ ਗੱਡੀਆਂ ਲੈ ਕੇ, ਤੇ ਪਤਾ ਨਹੀਂ ਕਿੰਨੇ ਚੈਨਲਾਂ ਤੇ ਤੁਹਾਡੀਆਂ ਵੀਡੀਓ ਚੱਲਣੀਆਂ, ਤੇ ਉਹਦੇ ਵਿੱਚ ਸ਼ਰੇਆਮ ਨਾਮ ਵੀ ਬੋਲਾਂਗੇ ਕਿ ਕਿਹੜੇ-ਕਿਹੜੇ ਮੁਲਾਜ਼ਮ ਆ ਉਹਨਾਂ ਨਸ਼ਾ ਤਸਕਰਾਂ ਨਾਲ ਰਲੇ ਹੋਏ ਤੇ ਕਿਹੜੇ-ਕਿਹੜੇ ਉਹਨਾਂ ਤੋਂ ਹਫਤਾ ਲੈ ਕੇ ਜਿਹੜਾ ਉਹ ਨਸ਼ਾ ਵਿਕਾਉਂਦੇ ਆ। ਤੇ ਫਰੀਦਕੋਟ ਦੀ ਪੁਲਿਸ ਨੂੰ ਸਾਡੀ ਲਾਸਟ ਵਾਰਨਿੰਗ ਆ ਵੀ ਉਹਨਾਂ ਗੁੰਡਿਆਂ ਨੂੰ ਜਲਦ ਤੋਂ ਜਲਦ ਜਿਹੜੀ ਉਹ ਨੱਥ ਪਾ ਲਓ।
ਜਿਸ ਵਿਅਕਤੀ ਨੂੰ।
ਤਾਂ ਅਸੀਂ ਗੁਰਪ੍ਰੀਤ ਸਿੰਘ ਜੋ ਪੁਲਿਸ ਦੇ ਮੁਲਾਜ਼ਮ ਨੇ ਸਦਰ ਥਾਣੇ ਤੋਂ ਫਰੀਦਕੋਟ ਤੋਂ, ਉਹਨਾਂ ਨੂੰ ਅਸੀਂ ਦੋ ਵਾਰ ਪਹਿਲਾਂ ਫੋਨ ਕੀਤਾ, ਉਹਨਾਂ ਨੇ ਫੋਨ ਨਹੀਂ ਚੱਕਿਆ। ਦੋ ਵਾਰ ਅਸੀਂ ਇਸ ਫੋਨ ਤੋਂ ਫੋਨ ਕੀਤਾ, ਪਰ ਉਹਨਾਂ ਦੁਆਰਾ ਫੋਨ ਜਿਹੜਾ ਉਹ ਨਹੀਂ ਚੱਕਿਆ ਜਾ ਜਾ ਰਿਹਾ। ਜੇਕਰ ਉਹ ਆਪਣਾ ਪੱਖ ਸਾਨੂੰ ਦੇਣਾ ਚਾਹੁੰਦੇ ਆ ਤਾਂ ਸਾਡਾ ਨੰਬਰ ਸਕਰੀਨ ਤੇ ਚੱਲ ਰਿਹਾ, ਉਹ ਆਪਣਾ ਪੱਖ ਆ ਜਿਹੜਾ ਉਹ ਤੇ ਦੇ ਸਕਦੇ ਆ। ਧੰਨਵਾਦ।